ਲੈਂਡ ਹੈ ਜਿਹੜੀ, ਉਹਦੇ ਵਿੱਚ ਸੀਵਰੇਜ, ਵਾਟਰ ਸਪਲਾਈ, ਸੜਕਾਂ, ਲਾਈਟਿੰਗ, ਪਾਰਕ, ਸਾਰਾ ਕੁਝ ਉਹਨੂੰ ਹੰਡਰਡ ਪਰਸੈਂਟ ਡਿਵੈਲਪ ਹੈ ਜਿਹੜਾ ਉਹ ਕਰਕੇ ਦਿੱਤਾ ਜਾਊਗਾ, ਤਾਂ ਕਿ ਲੋਕ ਉੱਥੇ ਆਪਦਾ ਆਸ਼ਿਆਨਾ ਬਣਾ ਕੇ ਉਹ ਰਹਿ ਸਕਣ। ਇਸ ਤੋਂ ਇਲਾਵਾ ਇਸੇ ਪਾਲਿਸੀ ਦੇ ਵਿੱਚ ਇੱਕ ਹੋਰ ਪ੍ਰੋਵੀਜ਼ਨ ਕਿ ਜੇ ਕਿਸੇ ਵਿਅਕਤੀ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ, ਸਪੋਜ਼ ਕਿਤੇ ਡਿਵੈਲਪਮੈਂਟ ਹੋ ਰਹੀ ਹੈ ਦੋ ਚਾਰ ਸੌ ਪੰਜ ਸੌ ਏਕੜ ਦੇ ਵਿੱਚ, ਹਜ਼ਾਰ ਏਕੜ ਦੇ ਵਿੱਚ, ਕਿਤੇ ਉਹ ਵਿਅਕਤੀ ਨੌਂ ਏਕੜ ਉਹਦੇ ਕੋਲ ਜਗ੍ਹਾ ਹੈ, ਨੌਂ ਏਕੜ ਜਾਂ ਦਸ ਏਕੜ ਉਹਦੇ ਕੋਲੇ ਅਲੱਗ-ਅਲੱਗ ਥਾਵਾਂ ਦੇ ਉੱਪਰ ਹੈ, ਉਹ ਨੌਂ ਏਕੜ ਜਗ੍ਹਾ ਜੇ ਸਰਕਾਰ ਨੂੰ ਦੇ ਦਿੰਦਾ ਤਾਂ ਉਹਨੂੰ ਤਿੰਨ ਏਕੜ ਫੁੱਲੀ ਡਿਵੈਲਪਡ ਜਗ੍ਹਾ ਗਰੁੱਪ ਹਾਊਸਿੰਗ ਵਾਸਤੇ ਉਹ ਦਿੱਤੀ ਜਾਏਗੀ। ਉਹ ਚਾਹੇ ਆਪ ਡਿਵੈਲਪ ਕਰ ਲੇ, ਚਾਹੇ ਕਿਸੇ ਦੇ ਨਾਲ ਜੁਆਇੰਟ ਵੈਂਚਰ ਦੇ ਵਿੱਚ ਡਿਵੈਲਪਰ ਦੇ ਨਾਲ ਰਲ ਕੇ ਕਰ ਲੇ, ਉਹ ਖੁਦ ਆਪ ਉੱਥੇ ਗਰੁੱਪ ਹਾਊਸਿੰਗ ਕਰ ਸਕੂਗਾ। ਯਾਨੀ ਕਿ ਤੀਜਾ ਹਿੱਸਾ, ਨੌਂ ਏਕੜ, ਤਿੰਨ ਏਕੜ ਉਹਨੂੰ ਦੇ ਦਾਂਗੇ ਵਾਪਸ, ਪੰਦਰਾਂ ਏਕੜ ਨੇ ਉਹਨੂੰ ਪੰਜ ਏਕੜ ਮਿਲ ਜਾਣਗੇ, ਉੱਥੇ ਆਪਦਾ ਗਰੁੱਪ ਹਾਊਸਿੰਗ ਬਣਾ ਕੇ ਉਹ ਸੈਂਕੜੇ ਦੀ ਤਾਦਾਦ ਦੇ ਵਿੱਚ ਉਹ ਫਲੈਟ ਬਣਾਵੇ, ਆਪ ਵੀ ਕਮਾਵੇ, ਲੋਕਲ ਉਹਦੇ ਫਲੈਟਾਂ ਦੇ ਵਿੱਚ ਰਹਿਣ। ਇਹ ਇਹ ਸਰਕਾਰ ਦੀ ਇਸ ਪਾਲਿਸੀ ਦੇ ਵਿੱਚ ਹੈ। ਇਸ ਤੋਂ ਇਲਾਵਾ ਇੱਕ ਹੋਰ ਪ੍ਰੋਵੀਜ਼ਨ, ਜੇ ਕਿਸੇ ਵਿਅਕਤੀ ਕੋਲੇ, ਕਿਸੇ ਕਿਸਾਨ ਵੀਰ ਕੋਲੇ ਪੰਜਾਹ ਏਕੜ ਨੇ ਜਾਂ ਪੰਜਾਹ ਤੋਂ ਵੱਧ ਨੇ, ਸਪੋਜ਼ ਸੌ ਏਕੜ ਨੇ, ਉਹ ਜੇ ਸਰਕਾਰ ਨੂੰ ਦਿੰਦੇ ਨੇ ਤਾਂ ਉਹਨਾਂ ਨੂੰ ਲੈਂਡ ਪੂਲਿੰਗ ਪਾਲਿਸੀ ਮੁਤਾਬਕ ਮਿਲ ਜਾਏਗਾ। ਔਰ ਜੇ ਉਹ ਸਾਰੇ ਸਰਕਾਰ ਜਦੋਂ ਸਰਕਾਰ ਨੂੰ ਦਿੰਦੇ ਨੇ, ਸਪੋਜ਼ ਉਹਨਾਂ ਨੇ ਪੰਜਾਹ ਏਕੜ ਇੱਕ ਕਿਸਾਨ ਕੋਲੇ ਹੈ ਜਾਂ ਚਾਰ ਕਿਸਾਨਾਂ ਕੋਲ ਪੰਜਾਹ ਏਕੜ ਇਕੱਠੀ ਕਰਕੇ ਦੇ ਦਿੰਦੇ ਨੇ ਸਰਕਾਰ ਨੂੰ, ਤਾਂ ਉਹਦਾ ਸੱਠ ਪਰਸੈਂਟ ਯਾਨੀ ਕਿ ਤੀਹ ਏਕੜ ਜ਼ਮੀਨ ਦੇ ਵਿੱਚ ਜਿਹੜੀ ਕਿ ਇਕੱਠੀ ਕਰਕੇ, ਜੇ ਉਹਦਾ ਅਲੱਗ-ਅਲੱਗ ਥਾਵਾਂ ਦੇ ਉੱਪਰ ਵੀ ਹੈਗਾ, ਇੱਕ ਜਗ੍ਹਾ ਇਕੱਠੀ ਕਰਕੇ ਤੀਹ ਏਕੜ ਉਹਨੂੰ ਦੇ ਦਿੱਤੀ ਜਾਊਗੀ, ਜਿਹਦੇ ਵਿੱਚ ਉਹ ਖੁਦ ਆਪ ਡਿਵੈਲਪਰ ਬਣ ਕੇ, ਐਂਟਰਪ੍ਰੈਨਿਓਰ ਬਣ ਕੇ ਉਹ ਡਿਵੈਲਪਮੈਂਟ ਕਰ ਸਕੂਗਾ। ਉਸ ਸੱਠ ਪਰਸੈਂਟ ਦੇ ਵਿੱਚ, ਉਸ ਤੀਹ ਏਕੜ ਦੇ ਵਿੱਚ ਵੀਹ ਪਰਸੈਂਟ ਗਰੁੱਪ ਹਾਊਸਿੰਗ ਉਹਨੂੰ ਅਲਾਊਡ ਹੋਏਗਾ, ਉਹਦੇ ਚ ਪੰਜ ਪਰਸੈਂਟ ਕਮਰਸ਼ੀਅਲ ਅਲਾਊਡ ਹੋਏਗਾ, ਔਰ ਬਾਕੀ ਹੈ ਜਿਹੜਾ ਸੜਕਾਂ ਔਰ ਪਾਰਕ ਛੱਡ ਕੇ ਬਾਕੀ ਹੈ ਜਿਹੜਾ ਪੈਂਹਠ ਪਰਸੈਂਟ ਉਹਨੂੰ ਉਹ ਪਲੋਟਡ ਜੋ ਹੈ ਪਲਾਟਸ ਉਹ ਬਣਾ ਕੇ ਕੱਟ ਕੇ ਉਹ ਵੇਚ ਸਕੇਗਾ। ਸੋ ਮੈਂ ਸਮਝਦਾ ਔਰ ਇਸ ਇਸ ਦੇ ਵਿੱਚ ਸਾਰੀ ਜਿੰਨੀ ਆਊਟਰ ਡਿਵੈਲਪਮੈਂਟ ਹੈ ਉਹ ਸਾਰੀ ਦੀ ਸਾਰੀ ਸਰਕਾਰ ਕਰੇਗੀ, ਮਹਿਕਮਾ ਕਰੇਗਾ, ਔਰ ਜੋ ਇਨਰ ਡਿਵੈਲਪਮੈਂਟਸ ਨੇ, ਕੋਈ ਇੰਟਰਨਲ ਰੋਡਸ ਨੇ, ਉਹ ਸਾਰਾ ਉਹਨੇ ਆਪ ਕਰਨਾ। ਪਰ ਜਿੰਨਾ ਬਾਹਰ ਦਾ ਇਨਫਰਾਸਟ੍ਰਕਚਰ ਹੈ, ਚਾਹੇ ਉਹ ਆਊਟਰ ਰੋਡਸ ਨੇ, ਚਾਹੇ ਉਹ ਚਾਹੇ ਉਹ ਐਸ ਟੀ ਪੀ ਹੈ, ਇਹਦੇ ਵਿੱਚ ਉਹਨੂੰ ਈ ਡਬਲਯੂ ਐਸ ਲਈ ਛੱਡਣ ਦੀ ਲੋੜ ਨਹੀਂ। ਇਹਦੇ ਲਈ ਉਹ ਜਿੰਨਾ ਜਿੰਨਾ ਬਾਹਰਲੇ ਕੰਮ ਨੇ ਉਹ ਸਾਰੇ ਸਰਕਾਰ ਕਰੇਗੀ, ਪਰ ਉਹ ਚ ਪਾਰਕ ਔਰ ਸੜਕਾਂ ਦੇ ਜਿਹੜਾ ਉਹ ਉਹਨੇ ਛੱਡਣਾ। ਸੋ ਮੈਂ ਸਮਝਦਾ ਕਿ ਇਹ ਇੱਕ ਇਹੋ ਜਿਹੀ ਪਾਲਿਸੀ ਹੈ ਜਿਹੜੀ ਕਿ ਸਭ ਤੋਂ ਵੱਧ ਜ਼ਮੀਨ ਮਾਲਕ ਕਿਸਾਨਾਂ ਦੇ ਲਈ, ਔਰ ਫਿਰ ਉਸ ਤੋਂ ਬਾਅਦ ਜਿਹੜੇ ਜਿਨ੍ਹਾਂ ਲੋਕਾਂ ਨੇ ਉੱਥੇ ਅਫੋਰਡੇਬਲ ਹਾਊਸਿੰਗ, ਹੁਣ ਹੁੰਦਾ ਕੀ ਸੀਗਾ ਪਿਛਲੀਆਂ ਸਰਕਾਰਾਂ ਦੇ ਵਿੱਚ ਕਿ ਜਾਂ ਤਾਂ ਇਹੋ ਜਿਹੇ ਮੈਗਾ ਪ੍ਰੋਜੈਕਟ ਬਣਾ ਦਿੱਤੇ ਜਾਂਦੇ ਸੀਗੇ, ਅਲਾਉ ਕੀਤੇ ਜਾਂਦੇ ਸੀ ਕਿ ਜਿਸ ਜਿਹੜੇ ਵੱਡੇ ਬਿਲਡਰ ਨੇ, ਵੱਡੇ ਲੈਂਡ ਸ਼ਾਰਕਸ ਨੇ, ਉਹਨਾਂ ਨੂੰ ਅਲਾਉ ਹੁੰਦਾ ਸੀਗਾ, ਜਾਂ ਫਿਰ ਇਲੀਗਲ ਕਲੋਨੀਆਂ ਦੇ ਰੂਪ ਦੇ ਵਿੱਚ ਤਕਰੀਬਨ ਚੌਦਾਂ ਹਜ਼ਾਰ ਕਲੋਨੀਆਂ ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਬਣ ਚੁੱਕੀਆਂ, ਡਿਵੈਲਪ ਹੋ ਚੁੱਕੀਆਂ। ਇਸ ਪਾਲਿਸੀ ਦੇ ਜ਼ਰੀਏ ਕਿਸਾਨਾਂ ਨੂੰ, ਜ਼ਮੀਨ ਮਾਲਕਾਂ ਨੂੰ ਖੁਦ ਆਪ ਡਿਵੈਲਪਰ, ਬਿਜ਼ਨਸਮੈਨ, ਐਂਟਰਪ੍ਰੈਨਿਓਰ ਬਣਨ ਦੀ ਉਹ ਵੀ ਉਹਨੂੰ ਉਹਨਾਂ ਨੂੰ ਇਜਾਜ਼ਤ ਹੈ, ਉਹਨਾਂ ਨੂੰ ਪ੍ਰਮੋਟ ਕੀਤਾ ਜਾਏਗਾ। ਔਰ ਮੈਂ ਫਿਰ ਦੁਬਾਰਾ ਸਪਸ਼ਟ ਕਰ ਦੇਣਾ ਚਾਹੁੰਦਾ, ਔਰ ਇਹ ਇਹ ਖਾਸ ਤੌਰ ਤੇ ਮੈਂ ਉਹਨਾਂ ਲੋਕਾਂ ਨੂੰ ਐਡਰੈਸ ਕਰ ਰਿਹਾ, ਆਪੋਜੀਸ਼ਨ ਪਾਰਟੀਆਂ ਵਾਲਿਆਂ ਨੂੰ ਜਾਂ ਕੁਝ ਕੁ ਕਿਸਾਨ ਵੀਰਾਂ ਨੂੰ ਜਿਹੜੇ ਕਨਫਿਊਜ਼ ਕਰ ਰਹੇ ਨੇ, ਉਹਨਾਂ ਨੂੰ ਮਿਸਗਾਈਡ ਕਰ ਰਹੇ ਨੇ ਕਿ ਜੀ ਤੁਹਾਡੀ ਲੈਂਡ ਗ੍ਰੈਬ ਹੈ ਜਿਹੜੀ, ਲੈਂਡ ਦੇ ਉੱਪਰ ਕਬਜ਼ੇ ਨੇ ਜਿਹੜੇ, ਉਹ ਸਰਕਾਰਾਂ ਨੇ ਕਰ ਲੈਣੇ। ਇਹ ਜੀ ਨਾ ਕੋਈ ਸਾਡੀ ਨੀਅਤ ਸੀ, ਨਾ ਹੈ ਤੇ ਨਾ ਹੋਏਗੀ। ਅਸੀਂ ਤਾਂ ਬਲਕਿ ਇਹੋ ਜਿਹੀ ਪਾਲਿਸੀ ਲੈ ਕੇ ਆਏ ਹਾਂ ਜਿਹਦੇ ਵਿੱਚ ਜ਼ਮੀਨ ਮਾਲਕਾਂ ਨੂੰ, ਕਿਸਾਨਾਂ ਨੂੰ ਔਰ ਅਲਟੀਮੇਟ ਕੰਜ਼ਿਊਮਰਸ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ ਹੈ। ਕੋਈ ਤੁਹਾਡਾ ਸਵਾਲ ਜੀ?
ਸਰ, ਇੱਕ ਕਾਨੂੰਨ ਦੀ ਗੱਲ ਕੀਤੀ ਸੀ ਕਿ ਤੁਸੀਂ ਕਿਹੜਾ ਪਾਸ ਕੀਤਾ?
ਕਿਹੜਾ ਜੀ?
ਤੁਸੀਂ ਕਿਹਾ ਕਿ ਕਾਨੂੰਨ ਪਾਸ ਕੀਤਾ, ਇਹੀ ਕੀਤਾ ਕੱਲ?
ਆਹੀ ਅੱਜ ਅੱਜ ਇਹੀ ਇਹੀ ਏਜੰਡਾ ਸੀ ਸਾਡਾ ਕੈਬਨਿਟ ਦਾ।
ਇਹਦੇ ਵਿੱਚ ਬਹੁਤ ਸਾਰੀ ਥਾਵਾਂ ਤੇ ਜਿਹੜਾ ਹੈਗਾ ਕਿ ਪਹਿਲਾਂ ਹੀ ਜਿਹੜੀ ਜਿਹੜੇ ਬਿਲਡਰ ਦਾ ਲੈਂਡ ਮਾਫੀਆ, ਉਹਨਾਂ ਨੇ ਜ਼ਮੀਨਾਂ ਪਿੰਡਾਂ ਦੇ ਵਿੱਚੋਂ ਚੁੱਕ ਲਈ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਅਰਬਨ ਦੇ ਵਿੱਚ ਜਾ ਰਹੇ ਨੇ, ਤੇ ਉਹਨਾਂ ਦਾ ਕੀ ਬਣੇਗਾ? ਉਹਨਾਂ ਦੇ ਬਿਆਨੇ ਅਹ, ਲੈ ਅਹ, ਲੈ ਚੁੱਕੇ ਜਿਹਨੇ ਬਿਆਨੇ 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 ਪਹਿਲਾਂ ਲਏ ਜਾ ਚੁੱਕੇ।
ਨਹੀਂ, ਉਹ ਉਹਨਾਂ ਨੇ ਕਿੱਥੇ ਚੱਕ ਲਈ, ਕਿਹਨੇ ਚੱਕ ਲਈਆਂ? ਇਹ ਤਾਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਕਿਸੇ ਨੂੰ ਸਾਨੂੰ ਨਹੀਂ ਪਤਾ ਤੁਸੀਂ ਕਿਹੜੇ ਬਿਲਡਰ ਦੀ ਔਰ ਕਿਹੜੇ ਸ਼ਹਿਰ ਦੇ ਵਿੱਚ ਗੱਲ ਕਰ ਰਹੇ ਹੋ। ਹਜੇ ਫਰਸਟ ਫੇਜ਼ ਦੇ ਵਿੱਚ ਸਤਾਈ ਥਾਵਾਂ ਦੇ ਉੱਪਰ ਇਹ ਜਿਹੜਾ ਹੈ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਇਹ ਡਿਵੈਲਪ ਕਰ ਰਹੇ ਹਾਂ। ਹੁਣ ਉੱਥੇ ਜੇ ਕਿਸੇ ਨੇ ਖਰੀਦ ਪਰਚੇਜ਼ ਕਰ ਲਈ, ਸਾਨੂੰ ਤਾਂ ਉਸ ਚੀਜ਼ ਦਾ ਆਈਡੀਆ ਨਹੀਂ ਹੈ। ਮੈਂ ਤਾਂ ਇਹ ਕਿਸਾਨਾਂ ਨੂੰ ਕਹੂੰਗਾ, ਜ਼ਮੀਨ ਮਾਲਕਾਂ ਨੂੰ ਕਹੂੰਗਾ ਕਿ ਤੁਹਾਨੂੰ ਕਿਸੇ ਦੇ ਝਾਂਸੇ ਚ ਆਉਣ ਦੀ ਲੋੜ ਨਹੀਂ, ਤੁਸੀਂ ਆਪ ਡਿਵੈਲਪਰ ਬਣੋ। ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ ਕਿ ਪਿਛਲੇ ਸਮਿਆਂ ਦੇ ਵਿੱਚ ਪਿਛਲੇ ਸਰਕਾਰਾਂ ਨੇ ਇਹੋ ਜਿਹਾ ਮਾਹੌਲ ਪੈਦਾ ਕਰ ਦਿੱਤਾ ਕਿ ਆਪ ਜਾਂ ਆਪਦੇ ਚਹੇਤਿਆਂ ਨੂੰ ਪਹਿਲਾਂ ਹੀ ਇੰਟੀਮੇਟ ਕਰਕੇ ਉਹਨਾਂ ਤੋਂ ਕਬਜ਼ੇ ਨੇ ਜਿਹੜੇ ਲੈਂਡ ਸ਼ਾਰਕਸ ਨੇ ਜਿਹੜੀ ਉਹ ਕਬਜ਼ੇ ਕਰ ਲੈਂਦੇ ਸੀਗੇ। ਕਿਸੇ ਨੂੰ ਕਿਸੇ ਨੂੰ ਦੇ ਝਾਂਸੇ ਚ ਆ ਕੇ ਉਹਨਾਂ ਨੂੰ ਜ਼ਮੀਨ ਸਸਤੇ ਭਾਵਾਂ ਤੇ ਦੇਣ ਦੀ ਲੋੜ ਨਹੀਂ। ਤੁਹਾਨੂੰ ਆਪ ਓਪਰਚੁਨਿਟੀ ਹੈ ਇਹ ਕਿ ਤੁਸੀਂ ਇੱਕ ਨਹੀਂ ਚਾਰ ਕਿਸਾਨ ਇਕੱਠੇ ਹੋ ਜਾਓ, ਦਸ ਕਿਸਾਨ ਇਕੱਠੇ ਹੋ ਜਾਓ, ਆਪ ਡਿਵੈਲਪਰ ਬਣੋ। ਆਪ ਉਹਦੇ ਵਿੱਚੋਂ ਜਦੋਂ ਕਿੱਲਿਆਂ ਤੋਂ ਗਜ਼ਾਂ ਦੇ ਵਿੱਚ ਜਾਂ ਫੁੱਟਾਂ ਦੇ ਵਿੱਚ ਜੇ ਉਹਨਾਂ ਦੀ ਜ਼ਮੀਨ ਵਿਕੂਗੀ ਤੇ ਉਹਨਾਂ ਦੇ ਪ੍ਰੋਫਿਟ ਮਾਰਜਨ ਦੇਖੋ ਨਾ ਜੀ ਕਿੰਨੇ ਹੋਣਗੇ। ਸੋ ਉਹ ਜੋ ਜੋ ਹੋ ਚੁੱਕਿਆ, ਜੇ ਕਿਸੇ ਨੇ ਕੀਤਾ ਉਹਦੇ ਬਾਰੇ ਤਾਂ ਕੀ ਕਰ ਸਕਦੇ, ਪਰ ਅਸੀਂ ਪੰਜਾਬ ਦੇ ਹਰ ਬੰਦੇ ਨੂੰ ਅਸੀਂ ਐਂਟਰਪ੍ਰੀਨਿਓਰ ਬਣਾਉਣਾ ਚਾਹੁੰਦੇ ਹਾਂ।
ਸਰ,
अमन सर, एक तो ट्रांसपेरेंसी के लिए सर,
टाइम फ्रेम है कि कितने दिनों के अंदर आप कोई डेव- कोई टाइम टाइम फ्रेम रखा है कि कितने दिनों के अंदर आप इसको डेवलप करके देंगे किसानों को?
ਹਾਂਜੀ, ਹਾਂ, ਇਹਦੇ ਵਿੱਚ ਜਿਹੜੇ ਇਹ ਸਾਰਾ ਪ੍ਰੋਸੈਸ ਹੋਏਗਾ, ਇਹ ਤਕਰੀਬਨ ਸਾਲ ਤੋਂ ਡੇਢ ਸਾਲ ਦਾ ਹੋਏਗਾ, ਪਰ ਫਿਰ ਵੀ ਮੈਕਸਿਮਮ ਆਊਟਲਾਈਨ ਪੀਰੀਅਡ ਹੈ ਜਿਹੜਾ ਉਹ ਤਿੰਨ ਸਾਲ ਲਈ, ਜਦੋਂ ਬੰਦੇ ਨੇ ਆਪਦੀ ਜ਼ਮੀਨ ਸਰਕਾਰ ਨੂੰ ਆਫਰ ਕਰ ਦਿੱਤੀ ਤੇ ਉਸ ਤੋਂ ਬਾਅਦ ਤਿੰਨ ਸਾਲ ਤੱਕ ਉਹਨੂੰ ਤੀਹ ਹਜ਼ਾਰ ਰੁਪਏ ਪਰ ਏਕੜ ਹੈ ਜਿਹੜਾ ਉਹ ਇੱਕ ਮੁਆਵਜ਼ੇ ਦੇ ਤੌਰ ਦੇ ਉੱਪਰ ਦਿੱਤਾ ਜਾਊਗਾ। ਪਰ ਇਹ ਪ੍ਰੋਸੈਸ ਜਿਹੜਾ ਹੋਏਗਾ ਉਹ ਮੈਕਸਿਮਮ ਸਾਲ ਡੇਢ ਸਾਲ ਤੋਂ ਉੱਪਰ ਦਾ ਪ੍ਰੋਸੈਸ ਨਹੀਂ ਹੋਏਗਾ।
ਲਾਇਸੈਂਸ ਲੈਣਾ ਪਏਗਾ ਪ੍ਰਮੋਟਰ ਦਾ ਕਿਸਾਨ ਨੂੰ?
अमन सर, अमन
ਹਾਂਜੀ,
ਲਾਇਸੈਂਸ ਜਿਹੜਾ ਕਿਸਾਨ ਹੈਗਾ ਆ, ਉਹਨੂੰ ਲਾਇਸੈਂਸ ਲੈਣਾ ਪਏਗਾ ਪ੍ਰਮੋਟਰ ਦਾ?
ਨਹੀਂ, ਉਹ ਤਾਂ ਜੋ ਡਿਪਾਰਟਮੈਂਟ ਦੇ ਉਹਦੇ ਨਾਲ ਇਹਦੇ ਨਾਲ ਕੋਈ ਲਿੰਕ ਨਹੀਂ ਹੈ ਜੀ। ਉਹ ਤਾਂ ਜੇ ਕਿਸੇ ਨੇ ਜੇ ਆਬਵੀਅਸਲੀ ਉਹ ਤਾਂ ਜੋ ਜੋ ਮੋਡੈਲਿਟੀਜ਼ ਹੈਗੀਆਂ, ਫਾਰਮੈਲਿਟੀਜ਼ ਹੈਗੀਆਂ, ਉਹ ਤੁਹਾਨੂੰ ਅਡਾਪਟ ਕਰਨੀਆਂ ਪੈਣਗੀਆਂ।
ਨਹੀਂ, ਬਿਨਾਂ ਪ੍ਰਮੋਟਰ ਤੋਂ, ਬਿਨਾਂ ਲਾਇਸੈਂਸ ਤੋਂ ਕੋਈ
ਫਾਰਮਰ ਇੰਨਾ ਅਵੇਅਰ ਨਹੀਂ ਹੁੰਦਾ ਕਿ ਉਹਦੀ ਜਿਹੜੀ ਹੈਗੀ ਡਿਪਾਰਟਮੈਂਟ ਜਿਹੜਾ ਅ, ਪੁੱਡਾ ਜਾਂ ਗਮਾਡਾ ਜਿਵੇਂ ਹੈਗਾ, ਉਹ ਉਹਨਾਂ ਦਾ ਇੱਕ ਬਣੇਗਾ।
ਉਹਦੇ ਲਈ ਡਿਪਾਰਟਮੈਂਟ ਸਪੈਸ਼ਲ ਡਰਾਈਵ ਚਲਾਏਗਾ ਉਹਨਾਂ ਕਿਸਾਨਾਂ ਨੂੰ, ਆਮ ਲੋਕਾਂ ਨੂੰ ਨੂੰ ਅਵੇਅਰ ਕਰਨ ਦੇ ਲਈ ਕਿ ਭਾਈ ਤੁਸੀਂ ਆਪ ਵੀ ਅੱਜ ਤੁਹਾਡੇ ਕੋਲੇ, ਤੁਹਾਨੂੰ ਕਿਸੇ ਨੂੰ ਮਜਬੂਰੀ ਬਸ ਕਿਸੇ ਨੂੰ ਆਪਦੀ ਕੋਈ ਘੱਟ ਰੇਟਾਂ ਤੇ ਜਾਂ ਗਿਰ ਕੇ ਜ਼ਮੀਨ ਵੇਚਣ ਦੀ ਲੋੜ ਨਹੀਂ ਹੈ, ਤੁਸੀਂ ਆਪ ਡਿਵੈਲਪਰ ਬਣੋ, ਕੋਈ ਦਿੱਕਤ ਨਹੀਂ ਹੈ, ਸਪੈਸ਼ਲ ਡਰਾਈਵ ਚੱਲੇਗੀ।
सर, इसमें ट्रांसपेरेंसी, अमन सर, इसमें
ਅਰੋੜਾ ਸਾਹਿਬ, ਜਿਹੜਾ ਤੁਸੀਂ ਈ ਡਬਲਯੂ ਐਸ ਦੀ ਗੱਲ ਕੀਤੀ ਹੈ, ਤੁਸੀਂ ਕਿਹਾ ਕਿ ਈ ਡਬਲਯੂ ਐਸ ਆ ਜਿਹੜੀ, ਉਹਦੇ ਤਹਿਤ ਹੁਣ ਪਲਾਟ ਛੱਡਣ ਦੀ ਜਾਂ ਜਿਹੜੇ ਜਗ੍ਹਾ ਛੱਡਣ ਦੀ ਜ਼ਰੂਰਤ ਨਹੀਂ, ਇਹ ਹੁਣ ਪਰਮਾਨੈਂਟ ਫੈਸਲਾ ਕਰ
ਨਹੀਂ, ਉਹਦੇ 'ਚ ਜਿਹੜੇ ਜਿਹੜੇ ਕਿਸਾਨ ਨੇ ਜਾਂ ਜਿਹੜੇ ਜ਼ਮੀਨ ਮਾਲਕ ਨੇ, ਉਹਨਾਂ ਨੂੰ ਆਪਦੇ ਸੱਠ ਪਰਸੈਂਟ ਦੇ ਵਿੱਚ ਛੱਡਣ ਦੀ ਲੋੜ ਨਹੀਂ ਹੈਗੀ। ਉਹ ਸਰਕਾਰ ਆਪਦੀ ਜਗ੍ਹਾ ਜਿਹੜੀ ਹੋਊਗੀ ਉਹਦੇ ਵਿੱਚ ਛੱਡਿਆ ਜਾਏਗਾ। ਸੋ ਡਿਵੈਲਪ ਕਰਾਂਗੇ, ਸਰਕਾਰ ਕਰੇਗੀ, ਨਾ ਕਿ ਉਹ ਉਹ ਜਿਹੜਾ ਕਿਸਾਨ ਹੈ ਜਾਂ ਜਿਹੜਾ ਬਿਜ਼ਨਸ ਉਹ
Arora Sahab,
सर,
ਕਰੇਗਾ।
Arora साहब, ये already
transparency के लिए आप लोग क्या कर रहे हैं? सॉरी, ट्रांसपेरेंसी के लिए क्या कर रहे हैं? एंड हो सकता है कि अगर तीन चार लोग पूल कर रहे हैं, किसी का कोई लीगल इशू हुआ, how will you sort it out? Because फिर उसके
नहीं, देखिए देखिए सरकार ने अगर जो भी जमीन सरकार लेगी वो तो लीगली फ्रॉम ऑल एनकम्बरेंसेस वो तो फ्री लेगी। अगर कोई अगले ने खुद डेवलप करनी है तो वो अगला अगला लीगल इशू अपना सॉर्ट आउट करे और डेवलप करे, हमें क्या दिक्कत है उसमें?
ਅਰੋੜਾ ਸਾਹਿਬ, ਅ, ਇੱਕ ਇੱਕ।
I wonder how is this land pooling policy different from the already existing policy?
मैं हाँ जी।
There is a land pooling policy which is in effect in Mohali. So how is this different?
Number एक तो जो ये this land pooling policy जो अभी चल रही है, अगर आप पिछले दस पंद्रह बीस साल में देखें तो ये लैंड पूलिंग पॉलिसी सिर्फ और सिर्फ it was meant for Mohali. Mohali के अलावा कहीं लैंड पूलिंग में पंजाब में डेवलपमेंट नहीं हुई, जिसकी वजह से जो अनरेगुलेटेड इलीगल कॉलोनीज है वो डेवलप हुई है। नंबर वन, ये जो पॉलिसी है ये पैन पंजाब के लिए, अक्रॉस पंजाब के लिए है ये पॉलिसी, नंबर वन। इसमें जो प्रोविजन हमने एक्स्ट्रा की है कि इसमें नंबर वन कि पहले जब लैंड पूलिंग के लिए उन्होंने नोटिफाई कर दिया कि जी ये दो सौ एकड़ लैंड पूलिंग में सरकार के पास आ गई। वो सरकार चाहे साल, दो साल, पांच साल, दस साल अगर उसको उसको नहीं डेवलप कर रही तो वो किसान किसी को अपनी जमीन ना खरीद सकता था ना बेच सकता था। हमने इसमें वो बार जो है वो उठा हटा दी है कि कोई बंदा, आपने उसकी गर्दन पे तलवार कैसे रख दी कि आप नहीं है भैया ना बेच सकोगे ना कोई खरीद सकेगा, और डेवलप अब सरकार कर नहीं रही, तो उसमें सरकार की ने खोल दिया कि आपके भी रखो या बेचो, totally your call, number one. Number two, जो इसमें किसी ने नौ एकड़ दे दिया या पंद्रह एकड़ दे दिया, उनको तीन एकड़ की या पंद्रह एकड़ के पीछे पांच एकड़ की उनको ग्रुप हाउसिंग हम उसी एरिया में डेवलप करने के लिए दे देंगे। पहले ये प्रोविजन नहीं थी। इसके अलावा अगर पचास एकड़ से ज्यादा जमीन है वो, तो वो व्यक्ति एक या उससे ज्यादा बंदे इकट्ठे होके खुद अपनी कॉलोनी जो है वहां पर काट लें, उनको उनको साठ परसेंट जो है उनको वापस में तीस पचास एकड़ के पीछे तीस एकड़ उनको मिल जाएगा, जिसमें वो रेजिडेंशियल, कमर्शियल और ग्रुप हाउसिंग वो डेवलप कर लें।
Aman ji,
So what I mean to say is कि लैंड, आपकी बात ठीक है कि लैंड पूलिंग पॉलिसी पहले भी थी, लेकिन लैंड पूलिंग पॉलिसी वो ऐसी थी कि जब सरकार ने नोटिफाई कर दिया तो वहां पे इकोनॉमिक एक्टिविटी डेड हो जाती थी। अब इसमें डेड नहीं होएगी, अगला बेचे, अगला खरीदे, अगला खुद डेवलप करे, हमें क्या दिक्कत है उसमें?
एक सीएम साहब ने जब लुधियाना में इशू हुआ कि ये जो चौबीस हजार एकड़ आप लोग कर रहे हैं लैंड लैंड पूलिंग के थ्रू आप दे रहे हैं, तो सीएम साहब ने बोला कि कुछ इलीगल कॉलोनीज वाले हैं जिन्होंने यहाँ पे लैंड लेकर रखा हुआ है, they have made their land bank and that is why they are opposing it. So when you bring in a policy like this and allow those people to, you know, uh, set up their own group housing societies, is it not benefiting such people?
नहीं, अगर देखिए किसी ऐसा कि आज से पहले पॉलिसी आने से पहले अगर किसी ने जमीन किसी ने बेच रखी है, किसी ने खरीद रखी है, इसको how can government monitor इसको? इसी चीज को आगे ये एम्बिग्विटी ना होए, आगे ये काम ना होए, इसी करके हम आज कह रहे हैं पंजाब के हर व्यक्ति को, हर लैंड ओनर को कह रहे हैं कि भैया तुम्हें किसी को किसी दबाव में, किसी डर में घबरा के किसी को लैंड बेचने की जरूरत नहीं है। अगर आप खुद डेवलप करना चाहते हो, एक क्या, एक के पास कम है, चार या पांच या दस किसान इकट्ठे हो और आप खुद डेवलप करो उसको।
ਅਰੋੜਾ ਸਾਹਿਬ, ਅਰੋੜਾ ਸਾਹਿਬ, ਇਹ ਬਹੁਤ ਡਿਵੈਲਪਮੈਂਟ ਦਾ ਬਹੁਤ ਵੱਡਾ ਮਾਡਲ ਹੈਗਾ ਕਿ ਡਿਵੈਲਪਮੈਂਟ ਦਾ ਬਹੁਤ ਵੱਡਾ ਮਾਡਲ ਹੈ।
हाँ जी,
ਅ- ਪੰਜਾਬ ਸਰਕਾਰ ਇਸ ਫਾਈਨੈਂਸ਼ੀਅਲ ਕੈਪੈਸਿਟੀ ਦੇ ਵਿੱਚ ਹੈਗੀ ਹੈ ਕਿ ਇੰਨੇ ਇੰਨਾ ਜ਼ਿਆਦਾ ਖਰਚਾ ਡਿਵੈਲਪਮੈਂਟ ਦੇ ਉੱਤੇ ਕਰ ਪਾਏਗੀ? ਸਰਕਾਰ ਤਾਂ ਲੋਨ ਲੈਣ ਪਿੱਛੇ ਲੜੀ ਜਾਂਦੀ ਹੈ ਸੈਂਟਰ ਸਰਕਾਰ ਨਾਲ ਵੀ ਸਾਨੂੰ ਲੋਨ ਦਾ ਘਾਟ ਆ।
ਇਹ ਤੁਸੀਂ ਬੇਫਿਕਰ ਹੋ ਜੀ। ਇਹ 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 ਜਿਹੜਾ ਇਹ ਸੈਲਫ ਸਸਟੇਨਿੰਗ ਮਾਡਲ ਹੈ ਜੀ, ਇਹਦੇ ਵਿੱਚ ਨਹੀਂ ਸਰਕਾਰ ਦਾ ਪੈਸਾ ਲੱਗੂਗਾ ਜੀ, ਪਰ ਸਰਕਾਰ ਕੋਲ ਜਦੋਂ ਜਿਹੜਾ ਇਲੀਗਲ ਕਲੋਨੀਆਂ ਦਾ ਕੰਮ ਚੱਲ ਰਿਹਾ ਹੈ, ਲੋਕਾਂ ਨੂੰ ਪੈਸਾ ਆਵੇ ਜਾਂ ਨਾ ਆਵੇ ਉਹ ਉਹ ਸੈਕੰਡਰੀ ਹੈ, ਪਰ ਨੰਬਰ ਇੱਕ ਆਮ ਲੋਕਾਂ ਨੂੰ ਚੂਨਾ ਨਾ ਲੱਗੇ ਔਰ ਸਰਕਾਰ ਨੂੰ ਚੂਨਾ ਨਾ ਲੱਗੇ।
ਸਰਕਾਰ ਦਾ ਪੈਸਾ ਤਾਂ ਲੱਗੇਗਾ।
ਇਹਦੇ ਵਿੱਚ ਜੋ ਲੈਂਡ ਓਨਰ ਹੈ ਉਹਨੂੰ ਵੀ ਬੈਨੀਫਿਟ ਹੋਊਗਾ, ਜਿਹੜਾ ਅਲਟੀਮੇਟ ਜਿਹਨੇ ਘਰ ਲੈਣਾ ਉਹਨੂੰ ਵੀ ਬੈਨੀਫਿਟ ਹੋਊਗਾ। ਔਰ ਜਦੋਂ ਸੁਣੋ ਸੁਣੋ ਜਦੋਂ ਇਕਨੋਮਿਕ ਐਕਟੀਵਿਟੀ ਕਿਸੇ ਸਟੇਟ ਦੇ ਵਿੱਚ ਚੱਲਦੀ ਹੈ ਤੇ ਉਹਦਾ ਡੈਫੀਨੇਟਲੀ ਸਰਕਾਰ ਨੂੰ ਬਹੁਤ ਵੱਡੇ ਐਡਵਾਂਟੇਜਸ ਹੁੰਦੇ ਨੇ। ਜਦੋਂ ਸੇਲ ਪਰਚੇਜ਼ ਹੋਊਗੀ ਉਦੋਂ ਸਟੈਂਪ ਡਿਊਟੀ ਸਾਨੂੰ ਆਊਗੀ।
ਕਿੰਨਾ ਐਡਵਾਂਟੇਜ ਹੋਏਗਾ ਤੇ ਕਿੰਨਾ ਬਜਟ ਹੈਗਾ ਤੁਹਾਡਾ, ਕਿੰਨਾ ਕੁ ਫਾਇਦਾ ਹੋਏਗਾ?
ਨਹੀਂ ਦੇਖੋ, ਇਹ ਇਹਦੀਆਂ ਇਹਦੀਆਂ ਇਸ ਅੱਜ ਦੇ ਕਾਨੂੰਨ ਮੁਤਾਬਕ ਮੈਂ ਤੁਹਾਨੂੰ ਫਿਗਰਾਂ ਨਹੀਂ ਦੱਸ ਸਕਦਾ ਵੀ ਕਿੰਨਾ ਫਾਇਦਾ ਹੋਏਗਾ, ਪਰ ਮੈਂ ਇਹ ਕਹਿਣਾ ਕਿ ਜਦੋਂ ਕੋਈ ਇਕਨੋਮਿਕ ਐਕਟੀਵਿਟੀ ਚੱਲਦੀ ਹੈ ਲੋਕਾਂ ਨੂੰ ਫਾਇਦਾ, ਸਰਕਾਰ ਨੂੰ ਫਾਇਦਾ ਫਾਈਨੈਂਸ਼ੀਅਲੀ ਵੀ ਹੁੰਦਾ ਔਰ ਸਰਕਾਰ ਨੂੰ ਫਾਇਦਾ ਇੰਪਲੋਇਮੈਂਟ ਜਨਰੇਸ਼ਨ ਦੇ ਨਾਲ ਵੀ ਹੁੰਦਾ ਹੈ।
ਤੇ ਪਾਲਿਸੀ ਬਣਾਈ
ਹਜ਼ਾਰਾਂ ਲੱਖਾਂ ਲੋਕਾਂ ਨੂੰ ਇਸ ਪਾਲਿਸੀ ਦੇ ਨਾਲ ਫਾਇਦਾ ਜਿਹੜਾ ਉਹ ਹੋਣ ਜਾ ਰਿਹਾ।
ਸਰ, ਤੁਸੀਂ ਪਾਲਿਸੀ ਬਣਾਈ ਆ, ਕੋਈ ਫਾਇਦਾ ਨਫਾ ਨੁਕਸਾਨ ਖਰਚ ਕੁਛ ਦਾ ਕੀਤਾ ਹੀ ਹੋਏਗਾ ਨਾ ਕਿ ਆ ਇੰਨਾ ਫਾਇਦਾ ਹੋਊਗਾ, ਇੰਨਾ ਜ਼ਿਆਦਾ ਖਰਚਾ ਹੋਊਗਾ, ਫੇਰ ਹੀ ਪਾਲਿਸੀ ਬਣਾਈ ਹੈ।
ਮੈਂ ਤੁਹਾਨੂੰ ਦੱਸੀ ਤਾਂ ਜਾਣੇ, ਤੁਸੀਂ ਉਹਨੂੰ ਤੁਸੀਂ ਹੁਣ ਫਿਗਰ ਹੁਣ ਮੈਨੂੰ ਸੁਣੋ, ਸਤਾਈ ਸ਼ਹਿਰਾਂ ਦੇ ਵਿੱਚ ਫਸਟ ਫੇਜ਼ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ, ਕਿੰਨੇ ਹਜ਼ਾਰ ਏਕੜ ਹੋਊਗਾ ਤੇ ਉਹ ਕਿੰਨੇ ਹਜ਼ਾਰ ਏਕੜ ਦੇ ਵਿੱਚੋਂ ਲੋਕ ਪਲਾਟ ਪ੍ਰੈਫਰ ਕਰਨਗੇ, ਕਿੰਨੇ ਗਰੁੱਪ ਹਾਊਸਿੰਗ ਪ੍ਰੈਫਰ ਕਰਨਗੇ, ਕਿੰਨੇ ਉਹਦੀ ਪੂਰੀ ਪਲਾਨ ਕੋਈ ਚਾਲੀ ਜਾਂ ਸੌ ਸੌ ਜਾਂ ਡੇਢ ਸੌ ਏਕੜ ਦੀ ਕਾਲੋਨੀ ਪ੍ਰੈਫਰ ਕਰਨਗੇ, ਇਹ ਮੈਂ ਜਾਂ ਤੁਸੀਂ ਕਿਵੇਂ ਅਜ਼ਿਊਮ ਕਰ ਸਕਦੇ ਹਾਂ? ਸੋ ਇਹ ਹਵਾਈ ਸਵਾਲ ਦਾ ਮੈਂ ਹਵਾਈ ਜਵਾਬ ਦੇਣ ਦਾ ਕੋਈ ਆਈਡੀਆ ਨਹੀਂ ਬਣਦਾ ਜੀ।
ਅਮਨ ਜੀ, ਅਮਨ ਜੀ, ਰਵਨੀਤ ਬਿੱਟੂ ਰਵਨੀਤ ਬਿੱਟੂ ਲੁਧਿਆਣਾ ਦੇ ਵਿੱਚ ਕਹਿ ਰਹੇ ਨੇ, ਉਹ ਕਹਿੰਦੇ ਕਿ ਕਿਸਾਨ ਜਦੋਂ ਦਿੱਲੀ ਪ੍ਰਦਰਸ਼ਨ ਕਰ ਰਹੇ ਸੀ ਤਾਂ ਉਹਨਾਂ ਨੂੰ ਕਿਸੇ ਨੇ ਹੱਥ ਤੱਕ ਨਹੀਂ ਲਾਇਆ।
ਹਾਂਜੀ
ਪੰਜਾਬ ਦੇ ਵਿੱਚ ਕਹਿੰਦੇ ਨਾਲੇ ਡਾਂਗ ਫੇਰੀ, ਨਾਲੇ ਇਹਨਾਂ ਦੀਆਂ ਟਰਾਲੀਆਂ ਚੋਰੀ ਕਰ ਲੀਆਂ। ਕਹਿੰਦੇ ਕਿ ਆਮ ਆਦਮੀ ਪਾਰਟੀ ਵਾਲੇ ਟਰਾਲੀ ਚੋਰ ਨੇ, ਇੱਥੋਂ ਤੱਕ ਕਹਿਤਾ ਰਵਨੀਤ ਬਿੱਟੂ ਨੇ।
ਚਲੋ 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 ਉਹਨਾਂ ਦਾ ਕੰਮ ਹੈ ਉਹ ਕਹਿਣ।
ਅਰੋੜਾ ਸਾਹਿਬ, ਮੈਂ
ਹੁਣ ਜੇ ਮੈਂ ਉਹਨਾਂ ਦੀ ਬੱਸਾਂ ਵਾਲੀਆਂ ਵਾਡੀਆਂ ਤੇ ਜਾਵਾਂ ਫਿਰ ਚੰਗੇ ਰਹਿਣਗੇ ਉਹ? ਸੋ ਇਸ ਕਰਕੇ ਰਾਜੇ ਵੜਿੰਗ ਦੇ ਜਾਂ ਬਿੱਟੂ ਜੀ ਦੀ ਜੇ ਆਪਾਂ ਗੱਲ ਕਰੀਏ ਤੇ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਹੈ। ਉਹਨਾਂ ਨੂੰ ਕਹੋ ਕਿ ਡਿਵੈਲਪਮੈਂਟ ਦੇ ਮੁੱਦੇ ਤੇ ਉੱਪਰ ਜਿਹੜਾ ਹੈ ਉਤਰਨ ਲੁਧਿਆਣਾ ਬਾਈ ਇਲੈਕਸ਼ਨ ਦੇ ਵਿੱਚ। ਔਰ ਹਾਂਜੀ
ਮ- ਅਮਨ ਜੀ, ਇਹ ਜਿਹੜੀ ਪਾਲਿਸੀ ਹੈ, ਇਹਦੇ ਕੰਪਨਸੇਸ਼ਨ ਦਾ ਕੀ ਕੁਆਂਟਮ ਹੈ, ਉਹ ਕਿਵੇਂ?
ਹੂੰ ਤੁਹਾਨੂੰ ਦੱਸਿਆ ਜੀ, ਕੰਪਨਸੇਸ਼ਨ ਜਿਹੜਾ ਹੈਗਾ ਉਹ ਪੂਲਿੰਗ ਦੇ ਵਿੱਚ ਇੱਕ ਏਕੜ ਪਿੱਛੇ ਹਜ਼ਾਰ ਗਜ਼ ਰੈਜ਼ੀਡੈਂਸ਼ੀਅਲ ਔਰ ਦੋ ਸੌ ਗਜ਼ ਹੈ ਜਿਹੜਾ ਉਹ ਕਮਰਸ਼ੀਅਲ ਦਿੱਤਾ ਜਾਏਗਾ।
ਅਮਨ ਜੀ, ਦੋ ਸਵਾਲ ਹੈ ਮੇਰੇ। ਅਮਨ ਜੀ, ਦੋ ਸਵਾਲ ਹੈ ਪਲੀਜ਼। ਇੱਕ ਤਾਂ ਅਕਾਲੀ ਦਲ ਵੇਲੇ ਵੀ ਪਾਲਿਸੀ ਆਈ ਸੀ, ਉਹ ਇਸ ਦੇ ਵਿੱਚ ਕੀ- ਕੀ ਤਬਦੀਲੀ ਹੈ ਤੁਹਾਡੀ ਆਈ ਚ? ਦੂਸਰਾ, ਇੰਡਸਟਰੀ ਪਲਾਟਾਂ ਦਾ ਸਕੈਂਡਲ ਹੋਇਆ ਸੀ ਵੱਡੀ ਪੱਧਰ ਤੇ, ਉਹ 'ਚ ਗ੍ਰਿਫਤਾਰੀ ਹੋਈ ਸੀ, ਉਹਦਾ ਕੀ ਬਣਿਆ?
ਮੈਂ
ਦੋ ਸਵਾਲ।
ਮੈਂ ਤੁਹਾਨੂੰ ਦੱਸਿਆ ਤਾਂ ਹੈ ਜੀ ਵੀ ਤੁਸੀਂ ਹੁਣੇ ਮੈਂ ਦੱਸ ਕੇ ਹਟਿਆ ਕਿ ਇਹਦੇ 'ਚ ਜਿਹੜੇ ਪਹਿਲਾਂ ਪਾਲਿਸੀ ਹੈ ਉਹਦੇ ਦਾ ਤੇ ਹੁਣ ਇਸ ਦਾ ਕੀ ਫਰਕ ਹੈ। ਉਹਦੇ 'ਚ ਸਰਕਾਰ ਨੋਟੀਫਾਈ ਕਰ ਦਿੰਦੀ ਸੀ, ਮੁੜ ਕੇ ਸੇਲ ਪਰਚੇਜ਼ ਬੰਦ ਹੋ ਜਾਂਦੀ ਸੀਗੀ। ਉਹਦੇ ਵਿੱਚ ਕਿਸੇ ਨੂੰ ਗਰੁੱਪ ਹਾਊਸਿੰਗ ਲਈ ਨਹੀਂ ਮਿਲਦਾ ਸੀਗਾ, ਉਹਦੇ ਵਿੱਚ ਕਿਸੇ ਨੂੰ ਪਲਾਨਡ ਕਾਲੋਨੀ ਜਿਹੜੀ ਉਹ ਡਿਵੈਲਪ ਕਰਨ ਦੀ ਓਪਰਚੁਨਿਟੀ ਵੀ ਇਹ 'ਚੋਂ ਸਾਰੀ ਮਿਲੇਗੀ। ਬਹੁਤ ਬਹੁਤ thank you.
Aman ਜੀ, ਅਮਨ ਜੀ, ਅਮਨ ਜੀ, ਇੱਕ ਲਾਸਟ ਲਾਸਟ ਰਵਨੀਤ ਬਿੱਟੂ ਕਹਿੰਦੇ ਨੇ ਕਿ ਲੁਧਿਆਣਾ 'ਚ ਬੀਜੇਪੀ operation sindoor ਜਿਹੜਾ ਉਹ ਮੁੱਦਾ ਰਹੇਗਾ, ਉਸ ਨੂੰ ਲੈ ਕੇ।
ਤੁਸੀਂ
ਔਰ ਨਾਲੇ ਉਹਨਾਂ ਨੇ ਕਿਹਾ ਦੋ ਹਜ਼ਾਰ ਸਤਾਈ ਚ ਅਸੀਂ ਸਰਕਾਰ ਵੀ ਆਪਣੀ ਬਣਾਵਾਂਗੇ।
ਨਹੀਂ ਚਲੋ ਉਹ ਤਾਂ ਉਹ ਤਾਂ ਉਹ ਤਾਂ ਇਹ ਜਦੋਂ ਇਲੈਕਸ਼ਨ ਲੜ ਰਹੇ ਸੀਗੇ ਪਾਰਲੀਮੈਂਟ ਦੀ ਉਦੋਂ ਵੀ ਕਹਿੰਦੇ ਸੀ ਕਿ ਜਿੱਤਾਂਗੇ।
ਅਮਨ ਜੀ,
ਸੋ ਜਦੋਂ ਤੱਕ ਬੰਦਾ ਹਾਰ ਨਹੀਂ ਜਾਂਦਾ ਨਾ ਉਦੋਂ ਤੱਕ ਜਿੱਤੇ ਹੁੰਦਾ।
ਅਮਨ ਜੀ,
ਅਮਨ ਜੀ, ਇੱਕ ਡਰੱਗ
operation sindoor ਮੁੱਦਾ।
ਰਹੇਗਾ ਜੀ, ਉਹ ਕਹਿੰਦੇ ਨੇ।
ਚੰਗੀ ਗੱਲ ਹੈ ਜੀ, ਰਹਿਣਾ ਚਾਹੀਦਾ, ਉਹ 'ਚ ਕੀ ਦਿੱਕਤ ਹੈ?
ਅਮਨ ਜੀ, ਇੱਕ ਡਰੱਗਸ ਨੂੰ ਲੈ ਕੇ ਸਵਾਲ ਹੈ। ਬਠਿੰਡਾ ਦੇ ਵਿੱਚ ਇੱਕ ਪਿੰਡ ਵਾਲਿਆਂ ਨੇ ਆਪਦੇ ਪਿੰਡ ਤੇ ਬੋਰਡ ਲਗਾਤਾ ਕਿ ਸਾਡਾ ਪਿੰਡ ਵਿਕਾਊ ਹੈ। ਉੱਥੇ ਕੀ ਹੋਇਆ, ਨਸ਼ਾ ਤਸਕਰਾਂ ਨੇ ਇੱਕ ਐਕਸ ਆਰਮੀ ਮੈਨ ਸੀਗਾ, ਉਹਦੀਆਂ ਲੱਤਾਂ ਭੰਨਤੀਆਂ।
ਦੇਖੋ, ਇਸ ਤਰ੍ਹਾਂ, let me be very clear ਕਿ ਉਹ ਸਮਾਂ ਸੀ ਪੰਜਾਬ ਦੇ ਵਿੱਚ ਕਿਸੇ ਟਾਈਮ ਅਕਾਲੀ ਦਲ ਤੇ ਕਾਂਗਰਸ ਵਾਲਿਆਂ ਨੇ ਕ੍ਰੀਏਟ ਕੀਤਾ ਹੋਇਆ ਕਿ ਜਿੱਥੇ ਪੁਸ਼ਤ ਪਨਾਹੀ ਕਰਦੀ ਸੀ ਸਰਕਾਰ ਔਰ ਲੀਡਰ ਨਸ਼ਾ ਤਸਕਰਾਂ ਦੀ। ਅੱਜ ਨਸ਼ਾ ਤਸਕਰ ਨੇ ਜਿਹੜੇ ਉਹ ਤੁਹਾਨੂੰ ਪੰਜਾਬ ਦੇ ਵਿੱਚ ਲੱਭਦੇ ਨਹੀਂ ਹੈਗੇ। ਜੇ ਕਿਤੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ ਤੇ ਪੁਲਿਸ ਨੂੰ ਸਰਕਾਰ ਵੱਲੋਂ ਬੜੀਆਂ ਕਲੀਅਰ ਸਖਤ ਹਦਾਇਤਾਂ ਨੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ ਹੈਗੀ, ਕਿਸੇ ਵੀ, ਚਾਹੇ ਕੋਈ ਵੱਡਾ ਹੋਵੇ, ਛੋਟਾ ਹੋਵੇ, ਕੋਈ ਕੋਈ ਪੁਲਿਸ ਅਫਸਰ ਹੋਵੇ, ਕੋਈ ਪੋਲੀਟੀਕਲ ਬੰਦਾ ਹੋਵੇ, ਕਿਸੇ ਨਾਲ ਕੋਈ ਲਿਹਾਜ਼ ਨਹੀਂ ਕਰਨੀ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜੇ ਕੋਈ ਇਹੋ ਜਿਹੀ ਗੱਲ ਹੋਈ ਹੈ ਤਾਂ ਇਸ ਸਾਰੇ ਜੋ ਕੰਡੇ ਪਿਛਲੀਆਂ ਸਰਕਾਰਾਂ ਬੀਜ ਕੇ ਗਈਆਂ ਨੇ, ਉਹਨਾਂ ਨੂੰ ਚੁਗਣ ਦੇ ਟਾਈਮ ਤਾਂ ਲੱਗਦਾ, ਪਰ ਇਹ ਇਹ ਜੇ ਕੋਈ ਇਹੋ ਜਿਹਾ ਇਨਸੀਡੈਂਟ ਹੋਇਆ, ਮੇਰੇ ਧਿਆਨ ਦੇ ਵਿੱਚ ਨਹੀਂ ਹੈ, ਪਰ ਡੈਫੀਨੇਟਲੀ ਕੋਈ ਕਿਸੇ ਨਾਲ ਲਿਹਾਜ਼ ਨਹੀਂ ਹੋਏਗੀ ਜੀ।
ਅਰੋੜਾ ਸਾਹਿਬ, ਇੱਕ ਜਦੋਂ ਐਥਨੋਲ ਦੋ ਟਰੱਕ ਫੜੇ ਫੜੇ ਗਏ ਸੀਗੇ, ਹੁਣ ਟਰਾਂਸਪੋਰਟਰ ਸਾਹਿਬ ਅੱਜ ਸਰ, ਉਹਦਾ ਕਰ ਲਈ, ਉਹ ਵੀ ਬੜੀ ਜ਼ਰੂਰੀ ਹੈ।
ਤੁਸੀਂ ਅੱਜ ਜਿਹੜੀ ਗੱਲ ਹੈ ਉਹਦੀ ਕਰੋ ਜੀ, ਤੁਸੀਂ ਲੈਂਡ ਤੁਸੀਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੋ ਤੁਸੀਂ। ਠੀਕ ਹੈ ਜੀ, ਓਕੇ, thank you.